ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ ਕਿ ਫਿਜ਼ੀਕਲ ਟਰਾਇਲ ਜਿਹੜੇ ਤੁਹਾਡੇ ਸ਼ੁਰੂ ਹੋਏ ਨੇ ਦੋ ਹਜ਼ਾਰ ਪੱਚੀ ਵਾਲੀ ਭਰਤੀ ਦੇ, ਤੇ ਉਹਦੇ ਵਿੱਚ ਜਿਹੜਾ ਸੱਤ, ਅੱਠ, ਨੌਂ, ਦਸ ਨੂੰ ਜਿਹੜੇ ਟਰਾਇਲ ਤੁਹਾਡੇ ਸਕਿਪ ਕਰ ਦਿੱਤੇ ਗਏ ਸੀਗੇ, ਬਟ ਜਿਹੜੇ ਟਰਾਇਲ ਸ਼ੁਰੂ ਹੋਏ ਗਿਆਰਾਂ ਤਰੀਕ ਨੂੰ। ਤਾਂ ਗਿਆਰਾਂ ਤਰੀਕ ਨੂੰ ਕਾਫੀ ਬੱਚੇ ਜਿਹੜੇ ਟਰਾਇਲ ਦੇਣ ਗਏ ਸੀਗੇ, ਤੇ ਮੈਂ ਵੀਡੀਓ ਥੋੜੀ ਜੀ ਮਤਲਬ ਲੇਟ ਬਣਾ ਰਿਹਾ ਵੈਸੇ, ਕਿਉਂਕਿ ਟਾਈਮ ਨਹੀਂ ਲੱਗਾ। ਤੁਸੀਂ ਜਾਣਦੇ ਹੋ ਕਿ ਮੋਸਟਲੀ ਮਤਲਬ ਕਿ ਮੈਂ ਜ਼ਿਆਦਾਤਰ ਘੁੰਮਦਾ ਫਿਰਦਾ ਰਹਿੰਦਾ ਸਾਰੇ ਪੰਜਾਬ ਦੇ ਵਿੱਚ ਹੀ, because of ਸਾਡੇ ਸਾਹਿਬ ਆ ਜਿਹੜੇ ਉਹ ਟੂਰਿਜ਼ਮ ਦੇ ਜਿਹੜੇ ਉਹ ਸਲਾਹਕਾਰ ਨੇ, ਤੇ ਇਸ ਕਰਕੇ ਜਿਹੜਾ ਮਤਲਬ ਕਿ ਕਈ ਵਾਰ ਸਵੇਰ ਸਵਖਤੇ ਨਿਕਲ ਜਾਈਦਾ ਤੇ ਸ਼ਾਮ ਨੂੰ ਲੇਟ ਵੜੀਦਾ ਆ ਕੇ ਘਰੇ। ਤੇ ਆਪਣੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲ ਉਹ ਆ ਰਿਹਾ ਹੈਗਾ ਨਵੰਬਰ ਦੇ ਵਿੱਚ, ਉਹਦੇ ਸੰਬੰਧ ਵਿੱਚ ਮੀਟਿੰਗਾਂ ਕਾਫੀ ਚੱਲਦੀਆਂ ਰਹਿੰਦੀਆਂ ਤੇ ਮੈਂ ਅਪਡੇਟ ਜਿਹੜਾ ਉਹ ਤੁਹਾਨੂੰ ਨਹੀਂ ਦੇ ਪਾਉਂਦਾ ਟਾਈਮ ਸਿਰ। ਸੋ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ, ਪਰ ਸਮੇਂ ਤੋਂ ਸਮਾਂ ਕੱਢ ਕੇ ਮੈਂ ਫਿਰ ਵੀ ਕੋਸ਼ਿਸ਼ ਕਰਦਾ ਹੁੰਦਾ। ਚਲੋ ਲੇਟ ਨਾਈਟ ਕਈ ਵਾਰੀ ਮੈਂ ਲਾਈਵ ਹੁੰਦਾ, ਕਈ ਵਾਰੀ ਬਿਲਕੁਲ ਹੀ ਬਾਰਾਂ ਇੱਕੀ ਵੱਜ ਜਾਂਦਾ, ਫਿਰ ਉਦੋਂ ਸਾਰੇ ਬੱਚੇ ਸੌਂ ਜਾਂਦੇ ਹਨਾ, ਤਾਂ ਫਿਰ ਉਦੋਂ ਮਤਲਬ ਕਿ ਕੋਈ ਰਹਿੰਦਾ ਨਹੀਂ ਹਨਾ, ਜਿੱਦਾਂ ਕਹਿ ਦਿੰਦੇ ਮਤਲਬ ਕੋਈ ਤੁਹਾਡੇ ਕੁਐਸਚਨ ਨਹੀਂ ਆਉਂਦੇ, ਤਾਂ ਫਿਰ ਮੈਂ ਉਹਦੇ ਵਿੱਚ ਮਤਲਬ ਕਿ ਕੋਈ ਲਾਈਵ ਹੋ ਕੇ ਵੀ ਕੀ ਕਰੂੰਗਾ ਹਨਾ। ਤੇ ਮੈਂ ਚਲ ਸੋਚਿਆ ਵੀ ਅੱਜ ਲਾਈਵ ਹੋਊਂਗਾ, ਲਾਈਵ ਹੋਇਆ ਸੀਗਾ, ਬਟ ਪਤਾ ਨਹੀਂ ਟੈਕਨੀਕਲ ਪ੍ਰੋਬਲਮ ਕਰਕੇ ਨਾ ਉਹ ਮਤਲਬ ਵੀਡੀਓ ਪੰਦਰਾਂ ਸੋਲਾਂ ਮਿੰਟ ਦੀ ਮੈਂ ਬਣਾਈ ਸੀ, ਮਤਲਬ ਲਾਈਵ ਹੋਇਆ, ਬਟ ਜਦੋਂ ਪ੍ਰੋਸੈਸਿੰਗ ਹੋਣ ਤੋਂ ਬਾਅਦ ਉਹ ਆਈ ਤੇ ਚਾਰ ਮਿੰਟ ਤੇ ਉੱਨੀ ਸੈਕਿੰਡ ਸਮਥਿੰਗ ਕੁਛ ਰਹਿ ਗਈ। ਤੇ ਫਿਰ ਮੈਂ ਸੋਚਿਆ ਚਲੋ ਤੁਹਾਨੂੰ ਜਿਹੜੀ ਅਪਡੇਟ ਆ ਫਿਰ ਮੈਂ ਇੱਕ ਵੀਡੀਓ ਜਰੀਏ ਹੀ ਦੇ ਦਿੰਦਾ। ਤੇ ਜਿੱਦਾਂ ਕਿ ਮਤਲਬ ਕਿ ਕਾਫੀ ਸਾਰੇ ਯੂਟਿਊਬਰਸ ਤੇ ਮਤਲਬ ਜਾ ਕੇ ਨਾ, ਮੈਂ ਹੁਣ ਥੋੜਾ ਜਿਹਾ ਰੂਡਲੀ ਗੱਲ ਕਰੂੰਗਾ, ਥੋੜਾ ਧਿਆਨ ਨਾਲ ਸੁਣ ਲਿਓ, ਕਿ ਕਈ ਹੈਗੇ ਆ ਯੂਟਿਊਬਰਸ ਜਾ ਕੇ ਨਾ ਉੱਥੇ ਮਤਲਬ ਕਿ ਜਾ ਕੇ ਜਿਵੇਂ ਰਿਵਿਊ ਲੈ ਰਹੇ ਨੇ, ਵਧੀਆ ਗੱਲ ਆ, ਪਰ ਉਹਨਾਂ ਦੇ ਮੂੰਹ 'ਚ ਮੈਕ ਤੁੰਨ ਤੁੰਨ ਕੇ ਪੁੱਛਦੇ ਪਏ ਆ ਵੀ ਪਤਾ ਨਹੀਂ ਅੱਜ ਕੱਲ੍ਹ ਦਾ ਮੀਡੀਆ ਯਾਰ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦਾ, ਉਹਨਾਂ ਨੂੰ ਹੋ ਕੀ ਗਿਆ। ਠੀਕ ਆ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਤੁਸੀਂ ਮਤਲਬ ਕਿ ਇਹ ਉਹ ਫਲਾਨਾ, ਇਹ ਮਤਲਬ ਕਿਵੇਂ ਦਾ ਲੱਗ ਰਿਹਾ, ਮਤਲਬ ਕੀ ਹੋਇਆ? ਅਗਲਾ ਪੂਰੀ ਤਿਆਰੀ ਕਰਕੇ ਆਇਆ, ਉਹਨੂੰ ਵਧੀਆ ਲੱਗ ਰਿਹਾ ਹੈਗਾ, ਠੀਕ ਆ, ਉਹਨੂੰ ਵਧੀਆ ਲੱਗ ਰਿਹਾ ਵੀ ਮੈਂ ਟਰਾਇਲ ਦੇਣ ਆਇਆ, ਮਤਲਬ ਮੇਰਾ ਇੰਨੇ ਜਣਿਆਂ 'ਚੋਂ ਮੈਂ ਸਿਲੈਕਟ ਹੋ ਕੇ ਆਇਆ, ਤਾਂ ਤੁਸੀਂ ਨਰਵਸ ਆ, ਮੈਨੂੰ ਲੱਗ ਰਿਹਾ ਤੁਸੀਂ ਨਰਵਸ ਹੋ, ਤੁਹਾਡੇ ਮਤਲਬ ਕਿ ਵੀ ਆ ਲੱਕ ਤੇ ਕੀ ਬੰਨਿਆ, ਇਹ ਯਾਰ ਹੱਦ ਕਰਦੇ ਹੋ ਤੁਸੀਂ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇਹ ਮਤਲਬ ਉੱਥੇ ਲੈਣ ਕੀ ਜਾਂਦੇ ਪਹਿਲੀ ਗੱਲ ਤੁਸੀਂ। ਠੀਕ ਆ, ਜਦੋਂ ਬੱਚਾ ਟਰਾਇਲ ਦੇ ਕੇ ਬਾਹਰ ਆਉਂਦਾ ਉਦੋਂ ਚਲੋ ਠੀਕ ਆ ਮੰਨਿਆ, ਠੀਕ ਆ ਵੀ ਤੁਸੀਂ ਮਤਲਬ ਕਿ ਉਹਨਾਂ ਤੋਂ ਰਿਵਿਊ ਲਓ, ਹਜੇ ਐਂਟਰ ਕਰਨਾ ਉਹਨਾਂ ਨੇ, ਠੀਕ ਆ, ਲਾਈਨਾਂ ਲੱਗੀਆਂ ਹੋਈਆਂ, ਪਹਿਲਾਂ ਹੀ ਉਹਨਾਂ ਦੇ ਮੂੰਹ 'ਚ ਮੈਕ ਤੋਂ ਤੁਹਾਨੂੰ ਪੁੱਛੀ ਜਾਂਦੇ ਵੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕੀ ਕੀ ਮਤਲਬ ਤੁਸੀਂ ਕੀ ਕਰਨਾ, ਇਹ ਉਹ, ਮਤਲਬ ਮੈਂ ਹੁਣ ਯਾਰ ਨਹੀਂ ਬੋਲਣਾ ਚਾਹੂੰਗਾ ਉਹ ਚੀਜ਼ਾਂ, ਤਾਂ ਸੁਧਰ ਜਾਓ ਯਾਰ, ਸੁਧਰ ਜਾਓ, ਠੀਕ ਹੈ, ਮੈਂ ਤੁਹਾਨੂੰ ਇਹੀ ਗੱਲ ਕਹੂੰਗਾ। ਤੇ ਬਾਕੀ ਚਲੋ ਛੱਡੋ, ਤੇ ਗੱਲ ਕਰਨੀ ਆਪਾਂ ਮੇਨਲੀ ਮਤਲਬ ਟਰਾਇਲ ਜਿਹੜੇ ਗਿਆਰਾਂ ਤਰੀਕ ਨੂੰ ਸ਼ੁਰੂ ਹੋਏ ਆ, ਉਸ ਦਿਨ ਨਾ ਸਿਸਟਮ ਥੋੜਾ ਜਿਹਾ ਸਲੋ ਸੀ। ਜਦੋਂ ਅਸੀਂ ਭਰਤੀ ਹੋਏ ਆ ਤਾਂ ਉਦੋਂ ਵੀ ਸਿਸਟਮ ਕਾਫੀ ਮਤਲਬ ਕਿ ਫਸਟ ਡੇ ਨਾ ਕੋਈ ਵੀ ਆਪਾਂ ਕੰਮ ਕਰੀਏ, ਤੁਸੀਂ ਆਪਦੇ ਗਰਾਊਂਡ ਜਾਣਾ ਸ਼ੁਰੂ ਕੀਤਾ ਹੋਊਗਾ, ਫਸਟ ਦਿਨ ਤੁਹਾਨੂੰ ਵੀ ਬਹੁਤ ਔਖਾ ਲੱਗਿਆ ਹੋਊਗਾ, ਠੀਕ ਆ। ਸੈਕੰਡ ਡੇ ਤੁਸੀਂ ਗਏ ਹੋਵੋਗੇ, ਥੋੜਾ ਸਮੂਥ ਹੋ ਗਿਆ ਹੋਊਗਾ ਵੀ ਥੋੜੇ ਮੋਟੇ ਮਸਲ ਪੇਨ ਕਰਦਾ ਨਾ ਬੰਦਾ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ ਤੇ ਐਕਟਿਵ ਹੋਣਾ ਸ਼ੁਰੂ ਹੋ ਜਾਂਦਾ, ਹਨਾ। ਤੇ ਉਸੇ ਤਰ੍ਹਾਂ ਆਪਾਂ ਕੋਈ ਵੀ ਕੰਮ ਕਰਦੇ ਨਾ, ਫਸਟ ਟਾਈਮ ਥੋੜਾ ਮੋਟਾ ਗਲਤੀਆਂ ਹੁੰਦੀਆਂ, ਉਹ 'ਚ ਕਈ ਵਾਰੀ ਤਾਂ ਸਾਰੀਆਂ ਹੀ ਗਲਤੀਆਂ ਹੁੰਦੀਆਂ ਉਹਦੇ ਵਿੱਚ, ਹਨਾ। ਉਹ ਫਸਟ ਦਿਨ ਆਪਾਂ ਕੋਈ ਜਿਮ 'ਚ ਜਾਂਦੇ ਹਾਂ, ਕੋਈ ਵਰਕਆਊਟ ਕਰਦੇ ਹਾਂ, ਕੋਈ ਆਪਦਾ ਕੰਮ ਵੀ ਸ਼ੁਰੂ ਕਰਦੇ ਹਾਂ, ਤਾਂ ਫਸਟ ਦਿਨ ਆਪਾਂ ਹੋ ਜਾਂਦੀ ਹੈ ਪ੍ਰੋਬਲਮ। ਤਾਂ ਉਸ ਦਿਨ ਮਤਲਬ ਕਿ ਗਿਆਰਾਂ ਤਰੀਕ ਨੂੰ ਵੀ ਕਾਫੀ ਸਾਰੀਆਂ ਪ੍ਰੋਬਲਮ ਦਿੱਕਤ ਦਾ ਸਾਹਮਣਾ ਕਰਨਾ ਪਿਆ ਤੇ ਕਾਫੀ ਸਟੂਡੈਂਟ ਜਿਹੜੇ ਹਰਾਸ ਵੀ ਹੋਏ, ਠੀਕ ਆ। ਤੇ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਮੇਨਲੀ ਇਹ ਗੱਲ ਦੱਸਣੀ ਚਾਹੂੰਗਾ ਕਿ ਜਿਹੜੇ ਤੁਸੀਂ ਮਤਲਬ ਕਿ ਸਮਾਂ ਜਿਹੜਾ ਮੈਨੂੰ ਪੁੱਛ ਰਹੇ ਹੋ, ਕਾਫੀ ਸਟੂਡੈਂਟ ਮੈਨੂੰ ਕੁਐਸਚਨ ਕੀਤਾ ਵੀ ਅਸੀਂ ਜਿਹੜਾ ਜਿਵੇਂ ਸੱਤ ਵਜੇ ਵਾਲਾ ਟਰਾਇਲ ਅਸੀਂ ਸੱਤ ਵਜੇ ਜਾਈਏ ਕਿ ਅਸੀਂ ਨੌ ਵਜੇ ਜਾਈਏ, ਜਾਂ ਨੌ ਵਾਲਾ ਟਰਾਇਲ ਅਸੀਂ ਗਿਆਰਾਂ ਵਜੇ ਜਾ ਸਕਦੇ ਹਾਂ। ਤਾਂ ਮੈਂ ਤੁਹਾਨੂੰ ਕਲੀਅਰ ਕੱਟ ਗੱਲ ਪਹਿਲਾਂ ਵੀ ਦੱਸੀ ਹੋਈ ਹੈ ਕਿ ਆਪਦੇ ਸਮੇਂ ਤੇ ਪਹੁੰਚਿਓ ਉੱਥੇ, ਠੀਕ ਆ। ਹਾਂ, ਤੁਹਾਨੂੰ ਐਂਟਰੀ ਦਸ ਪੰਦਰਾਂ ਮਿੰਟ ਲੇਟ ਮਿਲਦੀ ਆ ਜਾਂ ਤੁਹਾਨੂੰ ਐਂਟਰੀ ਅੱਠ ਵਜੇ ਮਿਲਦੀ, ਸੱਤ ਵਜੇ ਵਾਲਿਆਂ ਨੂੰ ਅੱਠ ਵਜੇ ਮਿਲਦੀ ਆ, ਕਿਉਂਕਿ ਉੱਥੇ ਰਸ਼ ਕਾਫੀ ਹੋ ਜਾਂਦਾ ਹਨਾ, ਤਾਂ ਕਰਕੇ ਥੋੜ੍ਹੀ ਐਂਟਰੀ ਹੋ ਜਾਂਦੀ ਹੈ, ਪਰ ਤੁਸੀਂ ਆਪਣੇ ਟਾਈਮ ਤੇ ਜ਼ਰੂਰ ਪਹੁੰਚੋ, ਠੀਕ ਆ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਖਾਣ ਪੀਣ ਦਾ ਕਾਫੀ ਸਟੂਡੈਂਟ ਧਿਆਨ ਦੇਣ ਵੀ ਬੱਚੇ ਨਾ ਕਈ ਉਸ ਦਿਨ ਭੁੱਖੇ ਚੱਲ ਗਏ ਜਾਂ ਮਤਲਬ ਕਿ ਕੁਛ ਖਾਧਾ ਨਹੀਂ, ਵੀ ਚਲੋ ਠੀਕ ਆ ਵੀ ਮਤਲਬ ਸੱਤ ਵਜੇ ਟਰਾਇਲ ਹੋ ਜਾਣਾ ਸਾਡਾ ਤੇ ਅਸੀਂ ਮਤਲਬ ਕਿ ਅੱਠ ਨੌ ਵਜੇ ਤੱਕ ਬਾਹਰ ਆ ਜਾਵਾਂਗੇ। ਤਾਂ ਸਿਸਟਮ ਸਲੋ ਹੋਣ ਕਰਕੇ ਉੱਥੇ ਮਤਲਬ ਸਾਰਾ ਦਿਨ ਹੀ ਬੀਤ ਗਿਆ, ਹਨਾ। ਤੇ ਇਸ ਕਰਕੇ ਆਪਣਾ ਨਾ ਕੋਲ ਫਰੂਟ ਜ਼ਰੂਰ ਰੱਖਿਓ, ਪਾਣੀ ਤਾਂ ਰੱਖਣਾ ਹੀ ਰੱਖਣਾ, ਪਾਣੀ ਦਾ ਵੀ ਮੈਂ ਅੱਗੇ ਤੁਹਾਨੂੰ ਇੱਕ ਸਲੂ- ਦੱਸੂੰਗਾ, ਠੀਕ ਹੈ, ਕੋਈ ਟੌਨਿਕ ਦੱਸੂੰਗਾ। ਤਾਂ ਆਪਣਾ ਨਾ ਮਤਲਬ ਕਿ ਫਰੂਟ ਵਗੈਰਾ, ਐਪਲ ਹੋ ਗਈ ਜਾਂ ਮਤਲਬ ਬਨਾਨਾ ਵਗੈਰਾ ਜਾਂ ਕੋਈ ਜੋ ਵੀ ਤੁਸੀਂ ਤੁਹਾਨੂੰ ਵਧੀਆ ਲੱਗਦਾ ਫਰੂਟ, ਹਨਾ, ਜਿਹਨਾਂ ਐਨਰਜੀ ਮਿਲਦੀ ਆ, ਤੁਸੀਂ ਉਹ ਜ਼ਰੂਰ ਕੋਲੇ ਰੱਖਿਓ, ਠੀਕ ਆ। ਰੋਟੀ ਘੱਟ ਖਾਇਓ ਜਾਂ ਨਾ ਖਾਇਓ, ਰੋਟੀ ਖਾਣ ਨਾਲ ਨਾ ਫਿਰ ਮਤਲਬ ਕਿ ਉਹ ਤਾਂ ਨੇਸਤੀ ਚੜ੍ਹਦੀ ਆ, ਠੀਕ ਆ, ਫਿਰ ਉਹ ਕਈ ਵਾਰੀ ਵੋਮਿਟਿੰਗ ਮਤਲਬ ਜੋ ਉਲਟੀ ਆਉਣ ਵਾਲਾ ਸਿਸਟਮ ਹੋ ਜਾਂਦਾ। ਤਾਂ ਇਸ ਕਰਕੇ ਕੋਲ ਫਰੂਟ ਵਗੈਰਾ ਜ਼ਰੂਰ ਕੱਟ ਕੇ ਰੱਖਿਓ, ਨਹੀਂ ਤਾਂ ਸਾਬਤ ਹੀ ਲੈ ਜਾਓ, ਕੇਲੇ ਵਗੈਰਾ ਹੋ ਗਏ ਜਾਂ ਸੇਬ ਵਗੈਰਾ ਹੋ ਗਏ, ਠੀਕ ਆ। ਤਾਂ ਉਸ ਤੋਂ ਬਾਅਦ ਹੈਗਾ ਪਾਣੀ। ਪਾਣੀ ਘੱਟੋ ਘੱਟ ਆਪਣੇ ਨਾਲ ਇੱਕ ਲੀਟਰ ਦੀ ਬੋਤਲ ਦਾ ਜ਼ਰੂਰ ਰੱਖਿਓ, ਜੇ ਰੱਖ ਸਕਦੇ ਹੋ ਦੋ ਲੀਟਰ ਦੀ ਰੱਖ ਲਿਓ, ਠੀਕ ਆ। ਉਹਦੇ ਵਿੱਚ ਨਾ ਇੱਕ ਇਲੈਕਟ੍ਰੋਲ ਪਾਊਡਰ ਮਿਲਦਾ O R S, ਠੀਕ ਆ। ਤੇ ਮੁੰਡਿਆਂ ਨੂੰ ਮੋਸਟਲੀ ਪਤਾ ਹੋਊਗਾ ਜਿਹੜੇ ਮੁੰਡੇ ਜਿਮ ਵਰਕਆਊਟ ਲਾਉਂਦੇ ਆ ਜਾਂ ਮਤਲਬ ਕਿ ਉੱਦਾਂ ਰਨਿੰਗ ਵਗੈਰਾ ਕਰਦੇ। ਜੇਕਰ ਨਹੀਂ ਪਤਾ ਧਿਆਨ ਨਾਲ ਸੁਣ ਲਓ। O R S packet ਹੁੰਦੇ ਨਾ, ਜਿੱਦਾਂ ਆਪਣਾ ਮਤਲਬ ਕਿ ਆਪਣਾ ਸਰੀਰ ਦੀ ਜਿਹੜੀ ਜਦੋਂ ਕਈ ਵਾਰੀ ਲੂਜ਼ ਮੋਸ਼ਨ ਹੁੰਦੇ ਆ ਨਾ, ਤਾਂ ਡਾਕਟਰ ਆਪਾਂ ਨੂੰ O R S suggest ਕਰਦਾ ਵੀ ਉਹਦੇ ਵਿੱਚ ਨਾ ਜਿਹੜੇ ਸਰੀਰ 'ਚ ਪਾਣੀ ਦੀ ਕਮੀ ਹੋ ਜਾਂਦੀ ਆ, ਗਰਮੀ ਆ ਦੇਣਾ, ਤੁਸੀਂ ਟਰਾਇਲ ਦੇਣ ਜਾਣਾ ਉੱਥੇ ਗ- ਮਤਲਬ ਪਾਣੀ ਦੀ ਕਮੀ ਹੋ ਜਾਂਦੀ, ਪਾਣੀ ਅੰਦਰ ਨਹੀਂ ਮਿਲਣਾ ਤੁਹਾਨੂੰ, ਬਹੁਤ ਰੇਅਰ ਚਾਂਸ ਮਿਲ ਜੂਗਾ, ਬਟ ਟ੍ਰੇਨਿੰਗ ਸੈਂਟਰ ਸਾਰਾ ਉਹ ਆਰ ਟੀ ਸੀ, ਠੀਕ ਆ, ਰਿਕਰੂਟ ਟ੍ਰੇਨਿੰਗ ਸੈਂਟਰ ਜਲੰਧਰ ਕੰਪਲੈਕਸ, ਤੇ ਉੱਥੇ ਤੁਹਾਨੂੰ ਮਿਲ ਜੂਗਾ ਪਾਣੀ, ਪਰ ਤੁਸੀਂ ਜਾਓਗੇ ਆਓਗੇ ਟਾਈਮ ਵੇਸਟ ਹੋਊਗਾ, ਇਸ ਕਰਕੇ ਆਪਣਾ ਕੋਲ ਰੱਖਿਓ। ਇਲੈਕਟ੍ਰੋਲ ਪਾਊਡਰ ਪਾ ਲਓ ਵਿੱਚ, ਕੁੜੀਆਂ ਮੁੰਡੇ ਦੋਨੇ ਧਿਆਨ ਨਾਲ ਸੁਣ ਲਓ, ਬਹੁਤ ਵਧੀਆ ਜਿਵੇਂ ਮਿੱਠਾ ਹੁੰਦਾ ਉਹ, ਠੀਕ ਆ। ਤੇ ਉਹਨੂੰ ਮਤਲਬ ਪਾਣੀ ਦੇ ਵਿੱਚ ਸਿੱਧਾ ਘੋਲ ਕੇ ਆਪਾਂ ਉਹ ਲੈ ਸਕਦੇ ਹਾਂ, ਉਬਾਲਣ ਦੀ ਵੀ ਜਿੱਦਾਂ ਕੋਈ ਕੋਈ ਝੰਜਟ ਵਾਲੀ ਗੱਲ ਨਹੀਂ ਹੈਗੀ। ਇਹਦਾ ਟ੍ਰੇਨਿੰਗ ਟਾਈਮ ਵੀ ਬਹੁਤ ਯੂਜ਼ ਕਰਦੇ ਰਹੇ ਹਾਂ, ਮਤਲਬ ਟ੍ਰੇਨਿੰਗ ਟਾਈਮ ਸਾਰਾ ਟ੍ਰੇਨਿੰਗ ਟਾਈਮ ਅਸੀਂ O R S ਪੀਤਾ। ਮੈਂ ਤਾਂ ਹੁਣ ਵੀ ਕਈ ਵਾਰੀ ਪੀਂਦਾ ਜਦੋਂ ਗਰਮੀਆਂ ਹੁੰਦੀਆਂ, ਤੇ ਤੁਸੀਂ ਉਹ ਚੀਜ਼ ਜ਼ਰੂਰ ਯੂਜ਼ ਕਰਨੀ ਆ।
ਉਸ ਤੋਂ ਬਾਅਦ ਇਦਾਂ ਕਿ ਮਤਲਬ ਕਿ ਕਾਫੀ ਯੂਟਿਊਬਰਸ ਨਾ ਮਤਲਬ ਇਹ ਚੀਜ਼ ਦੱਸ ਰਹੇ ਆ ਕਿ ਸਵੇਰ ਸੱਤ ਵਜੇ ਦਾ ਟਰਾਇਲ ਸੀਗਾ, ਬੱਚਿਆਂ ਤੋਂ ਅਸੀਂ ਰਿਵਿਊ ਲਏ ਵੀ ਤੁਸੀਂ ਕਿਸ ਟਾਈਮ ਭੱਜਦੇ ਰਹੇ ਆ। ਕੋਈ ਕਹਿੰਦਾ ਜੀ ਅਸੀਂ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਗਰਾਊਂਡ 'ਚ ਹੁੰਦੇ ਸੀਗੇ ਸੁਬਾਹ, ਜਾਂ ਪੰਜ ਤੋਂ ਅੱਠ ਤੱਕ ਹੱਦ ਅਸੀਂ ਘਰੇ ਆ ਜਾਂਦੇ ਸੀਗੇ, ਤੇ ਫਿਰ ਸ਼ਾਮ ਨੂੰ ਮਤਲਬ ਕਿ ਪੰਜ ਤੋਂ ਲੈ ਕੇ ਪੰਜ ਛੇ ਮਤਲਬ ਸੱਤ ਵਜੇ ਤੱਕ ਹੁੰਦੇ ਸੀਗੇ, ਠੀਕ ਆ। ਤੇ ਇਹ ਗੱਲ ਦਾ ਸਾਰਿਆਂ ਨੂੰ ਪਤਾ ਕਿ ਚਲੋ ਠੀਕ ਆ ਵੀ ਦਿਨ ਮਤਲਬ ਜਿੱਦਾਂ ਦੁਪਹਿਰ ਹੁੰਦੀ ਹੈ ਨਾ, ਬਾਰਾਂ ਇੱਕ ਵਜੇ ਦਾ ਜਾਂ ਦੋ ਵਜੇ ਆ, ਕੋਈ ਗਰਾਊਂਡ ਦੇ ਵਿੱਚ ਨਹੀਂ ਹੁੰਦਾ, ਕੋਈ ਵਿਰਲਾ ਕੋਈ ਵਿਰਲਾ ਹੋਊਗਾ, ਸੌ ਦੇ ਵਿੱਚੋਂ ਕੋਈ ਇੱਕ ਦੋ ਪਰਸੈਂਟ ਹੋਊ ਜਿਹੜੇ ਕਿ ਮਤਲਬ ਕਿ ਧੁੱਪੇ ਤਿਆਰੀ ਕਰਦੇ ਆ, ਠੀਕ ਆ। ਮੈਂ ਸਹਿਮਤ ਹਾਂ, ਠੀਕ ਆ। ਮੈਂ ਤੁਹਾਨੂੰ ਚੈਨਲ ਦਾ ਨਾਮ ਵੀ ਦੱਸ ਦਿੰਦਾ, ਪੰਜਾਬ ਟੈਕਸਟ ਬੁੱਕ, ਟੈਕਸਟ ਬੁੱਕ ਆ ਕਿ ਟੈਸਟ ਬੁੱਕ, ਮੈਂ ਧਿਆਨ ਨਾਲ ਵੇਖਿਆ ਹੋਣੀ। ਮੈਂ ਜਸਟ ਦੇਖਣ ਲੱਗ ਗਿਆ, ਮੈਂ ਕਿਹਾ ਚਲੋ ਯਾਰ ਵੇਹਣੇ ਕੋਈ ਕੀ ਰਿਵਿਊ ਦਿੱਤਾ ਇਹਨਾਂ ਨੇ, ਤੇ ਮੈਂ ਕਿਹਾ ਚਲੋ ਵਧੀਆ ਗੱਲ ਹੈ, ਸਟੂਡੈਂਟ ਨੂੰ ਵਧੀਆ ਕੁਛ ਸੁਜੈਸ਼ਨ ਦਿੱਤੀ ਹੋਈ, ਤਾਂ ਮੈਂ ਕਿਹਾ ਚਲੋ ਆਪਾਂ ਰਹਿਣ ਦਾਂਗੇ ਵੀਡੀਓ ਬਣਾਉਣ ਨੂੰ, ਪਰ ਮੈਨੂੰ ਬਣਾਉਣੀ ਪਈ, ਹਨਾ। ਤਾਂ ਉਹ ਕਹਿ ਰਹੇ ਆ ਕਿ ਮਤਲਬ ਕਿ ਟੀ ਸੀ ਐਸ ਦਾ ਕੰਮ ਬਹੁਤ ਹੀ ਮਾੜਾ ਸੀ, ਇਹ ਸੀ ਉਹ ਸੀ। ਠੀਕ ਆ, ਮੰਨਿਆ, ਚਲੋ ਮੰਨਿਆ ਇਹ ਚੀਜ਼ ਆ ਵੀ ਉਹ ਹਜ਼ਾਰ ਰੁਪਈਆ ਲੈ ਰਹੇ ਨੇ, ਉਹਨਾਂ ਦਾ ਕੋਈ ਰਹਿਣ ਮਤਲਬ ਕੋਈ ਸਿਸਟਮ ਨਹੀਂ। ਪਹਿਲੀ ਗੱਲ ਉਹ ਟ੍ਰੇਨਿੰਗ ਸੈਂਟਰ ਆ, ਠੀਕ ਆ, ਆਰ ਟੀ ਸੀ ਦਾ ਟ੍ਰੇਨਿੰਗ ਸੈਂਟਰ ਆ ਉਹ। ਉੱਥੇ ਮਤਲਬ ਪੀਟੀ ਪਰੇਡ ਸੁਬਾਹ ਹੁੰਦੀ ਆ ਡੇਲੀ ਰੂਟੀਨ ਦੇ ਵਿੱਚ, ਜਿਹੜੇ ਬੱਚੇ ਉੱਥੇ ਟ੍ਰੇਨਿੰਗ ਕਰ ਰਹੇ ਆ, ਠੀਕ ਆ। ਜੇ ਜੇ ਕੋਈ ਬੱਚਾ ਮਤਲਬ ਉਹਨਾਂ ਦਾ ਕੋਈ ਸਟੂਡੈਂਟ ਹੈਗਾ ਤਾਂ ਉਹ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ, ਠੀਕ ਆ। ਉਹ ਆਰ ਟੀ ਸੀ ਦਾ ਪਰੇਡ ਗਰਾਊਂਡ ਆ, ਮੇਨ ਪਰੇਡ ਗਰਾਊਂਡ ਆ, ਠੀਕ ਆ। ਉੱਥੇ ਸਿਟਿੰਗ ਵਾਸਤੇ ਕੋਈ ਵੀ ਚੀਜ਼ ਨਹੀਂ ਤੁਹਾਨੂੰ ਮਿਲੂਗੀ, ਕਿਉਂਕਿ ਟ੍ਰੇਨਿੰਗ ਸੈਂਟਰ ਦੇ ਵਿੱਚ ਬੈਠਣ ਲਈ ਸਿਰਫ ਗਰਾਊਂਡ ਹੀ ਹੁੰਦਾ। ਜੇ ਆਪਾਂ ਬੈਠਦੇ ਆ, ਕੋਈ ਮਤਲਬ ਕੁਛ ਕਰਦੇ ਆ, ਤਾਂ ਉੱਥੇ ਪੋਸਟਾਂ ਬਣੀਆਂ ਹੁੰਦੀਆਂ, ਪੋਸਟਾਂ ਤੇ ਬੈਠਿਆ ਜਾਂਦਾ, ਠੀਕ ਆ। ਉੱਥੇ ਤੁਹਾਨੂੰ ਕੁਰਸੀਆਂ ਕਿਵੇਂ ਲਾ ਦੇਣ ਉਹ, ਠੀਕ ਆ। ਉੱਥੇ ਤੁਹਾਨੂੰ ਕੋਈ ਅਵੇਲੇਬਿਲਟੀ ਨਹੀਂ ਮਿਲੂ, ਕਿਉਂਕਿ ਸੁਬਾਹ ਪੀਟੀ ਪਰੇਡ ਹੁੰਦੀ ਆ ਉੱਥੇ, ਠੀਕ ਆ। ਹੁਣ ਕੁਛ ਦਿਨਾਂ ਕਰਕੇ ਆਪਣਾ ਬੇ ਬੇਸ਼ੱਕ ਮਤਲਬ ਦੂਜੇ ਚਮਨ ਗਰਾਊਂਡ ਦੇ ਵਿੱਚ ਕਰਤੀ ਹੋਵੇ, ਮੈਨੂੰ ਮਤਲਬ ਇਸ ਬਾਰੇ ਜਾਣਕਾਰੀ ਨਹੀਂ ਹਜੇ, ਠੀਕ ਆ। ਉੱਥੇ ਡੇਲੀ ਰੂਟੀਨ ਦੇ ਵਿੱਚ ਪਰੇਡ ਹੁੰਦੀ ਆ, ਤਾਂ ਤੁਹਾਨੂੰ ਮਤਲਬ ਕਿ ਉੱਥੇ ਸਿਟਿੰਗ ਦਾ ਕੁਛ ਵੀ ਇੰਨਾ ਮਤਲਬ ਕਿ ਉੱਥੇ ਬੈਠਣ ਨੂੰ ਨਹੀਂ ਮਿਲੂਗਾ, ਠੀਕ ਆ। ਹੈਗੀ ਜਗ੍ਹਾ ਹੈਗੀ ਆ, ਬਟ ਉੱਥੇ ਹੋ ਸਕਦਾ ਮੇਰੇ ਹਿਸਾਬ ਨਾਲ ਟੀ ਸੀ ਐਸ ਵਾਲੇ ਨਾ ਉੱਥੇ ਆਪਦਾ ਜਿਹੜਾ ਬਣਿਆ ਹੋਇਆ, ਤੁਸੀਂ ਸ਼ਾਇਦ ਪੜ੍ਹੋ, ਉੱਥੇ ਲਿਖਿਆ ਨਾ ਆਰ ਟੀ ਸੀ ਗਰਾਊਂਡ ਲਿਖਿਆ ਹੋਇਆ ਉੱਥੇ, ਠੀਕ ਆ। ਤਾਂ ਉੱਥੇ ਮਤਲਬ ਕਿ ਗੋਲਫ ਗਰਾਊਂਡ ਵੀ ਆ ਉਹ, ਠੀਕ ਆ। ਤੇ ਜਿਹੜੇ ਬੱਚੇ ਨਵੇਂ ਆ ਉਹਨਾਂ ਨੂੰ ਮੈਂ ਦੱਸਣਾ, ਜਿਹੜੇ ਪੁਰਾਣੇ ਆ ਚਲੋ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਕਿਉਂਕਿ ਜਿਹੜੇ ਪੁਰਾਣੇ ਮੁੰਡੇ ਕੁੜੀਆਂ ਪਹਿਲਾਂ ਟਰਾਇਲ ਤੇ ਸੀ ਉਹਨਾਂ ਨੂੰ ਸਾਰਾ ਕੁਝ ਉੱਥੇ ਹੀ ਹੋਇਆ, ਕਿਉਂ ਸਾਡੇ ਟਰਾਇਲ ਵੀ ਉੱਥੇ ਹੋਏ, ਹਨਾ। ਤੇ ਉੱਥੇ ਤੁਹਾਨੂੰ ਸਿਟਿੰਗ ਦਾ ਕੁਛ ਨਹੀਂ ਮਿਲੂਗਾ, ਮੈਂ ਦੱਸਤਾ ਵੀ ਉੱਥੇ ਉਹ ਟ੍ਰੇਨਿੰਗ ਸੈਂਟਰ ਆ, ਉਹ ਬੈਠਣ ਦੀ ਜਗ੍ਹਾ ਨਹੀਂ ਹੈਗੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਿੱਦਾਂ ਕਿ ਮਤਲਬ ਕਹਿ ਰਹੇ ਆ ਵੀ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਮਤਲਬ ਕਿ ਟੀ ਸੀ ਐਸ ਵਾਲਿਆਂ ਨੇ ਲਿਆ, ਠੀਕ ਆ, ਵੀ ਕੋਈ ਬਾਹਰ ਬੈਠਣ ਵਾਸਤੇ ਜਗ੍ਹਾ, ਬਾਹਰ ਬੈਠਣ ਵਾਸਤੇ ਜਗ੍ਹਾ ਵੀ ਨਹੀਂ ਬਣਾ ਸਕਦੇ ਹੋ, ਕਿਉਂਕਿ ਬਾਹਰ ਜਿਹੜੀ ਉਹ ਸੜਕ ਵਗਦੀ ਆ, ਠੀਕ ਆ। ਲਾਡੋਵਾਲੀ ਰੋਡ ਆ ਉਹ, ਗੁਰੂ ਨਾਨਕਪੁਰ ਵਾਲਾ ਰੋਡ ਆ, ਠੀਕ ਆ। ਮਤਲਬ ਮੈਂ ਜਦੋਂ ਥਾਣੇ ਵਿੱਚ ਹੁੰਦਾ ਸੀਗਾ ਤੇ ਮੈਂ ਵੀ ਉਸੇ ਰੋਡ ਉੱਤੋਂ ਦੀ ਜਾ ਕੇ ਆਪਣੇ ਥਾਣੇ ਪਹੁੰਚਦਾ ਸੀਗਾ, ਠੀਕ ਆ। ਅੱਗੇ ਹੈਗਾ ਚਕਿੱਟੀ ਚੌਂਕ, ਜਿਹੜੇ ਜਲੰਧਰ ਦੇ ਹੈਗੇ ਮੋਸਟਲੀ ਉਹਨਾਂ ਨੂੰ ਪਤਾ ਹੋਊਗਾ ਜਲੰਧਰ ਬਾਰੇ, ਠੀਕ ਆ। ਤੇ ਉਹ ਮਤਲਬ ਰੋਡ ਇੰਨਾ ਕੁ ਚੱਲਦਾ ਨਾ ਕਿ ਤੁਹਾਨੂੰ ਮਤਲਬ ਆਪਣੀ ਜਿਵੇਂ ਕਹਿੰਦੇ ਹੁੰਦੇ ਨਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਤਾਂ ਤੁਸੀਂ ਆਪਣੇ ਆਪ ਹੀ ਉੱਥੇ ਪਾਸੇ ਹੋ ਕੇ ਬੈਠਣਾ ਗਾ, ਸੜਕ ਤੇ ਨਾ ਬੈਠੋ, ਮੇਰੀ ਬੇਨਤੀ ਆ, ਠੀਕ ਆ। ਤੁਸੀਂ ਸਾਰੇ ਘਰਾਂ ਦੇ ਲਾਡਲੇ ਹੋ, ਠੀਕ ਆ, ਆਪਣਾ ਮਿਹਨਤ ਕਰਕੇ ਅੱਗੇ ਆਏ ਹੋ, ਜੋ ਵੀ ਮਤਲਬ ਕਿ ਤੁਸੀਂ ਅੱਗੇ ਆ ਕੇ ਟਰਾਇਲ ਦੇਣਾ, ਠੀਕ ਆ, ਸਕਸੈਸ ਹੋਣਾ, ਅੱਗੇ ਬਹੁਤ ਸਾਰੇ ਫੇਸ ਅਜੇ ਕਲੀਅਰ ਕਰਨੇ ਆ, ਤਾਂ ਆਪਣਾ ਧਿਆਨ ਉੱਥੇ ਖੁਦ ਰੱਖਣਾ। ਇਹ ਚੀਜ਼ ਨਾ ਤੁਸੀਂ ਆਰਮੀ ਦੇ ਵਿੱਚ ਸ਼ਾਇਦ ਇੱਕ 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 ਮਿੰਟ ਦਾ ਮੈਂ ਦੇਖਿਆ ਸੀ ਕਮੈਂਟ, ਠੀਕ ਆ। ਉਹਦੇ ਵਿੱਚ ਲਿਖਿਆ ਸੀ ਵੀ ਇਹ ਤੁਸੀਂ ਇਹ ਪੰਜਾਬ ਪੁਲਿਸ ਦਾ ਕੁਝ ਵੀ ਨਹੀਂ, ਠੀਕ ਹੈ। ਤੁਸੀਂ ਆਰਮੀ ਦਾ ਦੇਖੋ ਵੀ ਆਰਮੀ ਜਦੋਂ ਆਰਮੀ ਦਾ ਟ੍ਰਾਇਲ ਦੇਣ ਜਾਂਦੇ ਨਾ ਮੁੰਡੇ, ਕੁੜੀਆਂ ਤਾਂ ਬਹੁਤ ਘੱਟ ਜਾਂਦੀਆਂ, ਤਾਂ ਜਲੂਸ ਕੱਢ ਦਿੰਦੇ ਆ ਉੱਥੇ। ਡਿਸਪਲਿਨ ਇੰਨਾ ਕੁ ਮਤਲਬ ਕਿ ਬਾਹਰ ਮਤਲਬ ਮਿਸਬਿਹੇਵ ਪੁੱਛੋ ਹੀ ਨਾ, ਠੀਕ ਆ। ਤਾਂ ਫਿਰ ਵੀ ਸਾਡੇ ਜਿਹੜੇ ਮੁਲਾਜ਼ਮ ਆ ਨਾ, ਮੇਰੇ ਨਾਲ ਦੇ ਮੁੰਡੇ ਕੁੜੀਆਂ ਦੀ ਡਿਊਟੀ ਲੱਗੀ ਆ ਉੱਥੇ, ਠੀਕ ਆ, ਤੇ ਹੋਰ ਕਈ ਜਿੱਦਾਂ ਕਿ ਆਪਣੇ ਸੀਨੀਅਰ ਹੈਗੇ ਨੇ, ਏਐਸਆਈ ਸਾਹਿਬ ਨੇ ਜਾਂ ਹੈੱਡ ਕਾਂਸਟੇਬਲ ਨੇ, ਡਿਊਟੀ 'ਚ ਲੱਗੀ ਆ, ਤੁਹਾਨੂੰ ਇੰਨਾ ਕੁ ਮੋਟੀਵੇਟ ਕਰਨਗੇ ਨਾ ਉਹ, ਇੰਨਾ ਕੁ ਮੋਟੀਵੇਟ ਕਰਨਗੇ ਅੰਦਰਲਾ ਸਟਾਫ ਤੁਹਾਨੂੰ, ਮਤਲਬ ਮੈਂ ਕਹਿੰਦਾ ਬਾਕਮਾਲ, ਠੀਕ ਆ। ਤੇ ਅੰਦਰ ਜੋ ਵੀ ਤੁਸੀਂ ਇਵੈਂਟ ਕਰਨਾ, ਜਦੋਂ ਮੈਂ ਤੁਹਾਨੂੰ ਕਿਹਾ ਹੈਗਾ ਆਪਣਾ ਪਾਣੀ ਵਗੈਰਾ ਨਾਲ ਲੈ ਕੇ ਜਾਇਓ, ਤੁਹਾਡੀ ਬਾਇਓਮੈਟ੍ਰਿਕਸ ਹੋਊਗੀ, ਠੀਕ ਆ। ਉਸ ਤੋਂ ਬਾਅਦ ਤੁਹਾਡੇ ਮਤਲਬ ਕਿ ਕੱਦ ਮਿਣਿਆ ਜਾਊਗਾ, ਠੀਕ ਆ। ਤੁਹਾਡਾ ਕੱਦ ਦੇ ਵਿੱਚ ਵੀ ਕਹਿੰਦੇ ਵੱਧ ਘੱਟ ਕਰ ਰਹੇ ਆ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਆ। ਤੇ ਮੈਂ ਮੇਰੇ ਨਾਲ ਦੇ ਜਿਹੜੇ ਮਤਲਬ ਮੇਰੇ ਜਿਵੇਂ ਕਹਿ ਦਈਏ ਤੁਸੀਂ ਸਟੂਡੈਂਟ ਹੋ, ਠੀਕ ਆ, ਤੇ ਕਾਫੀ ਸਟੂਡੈਂਟ ਦੱਸ ਰਹੇ ਨੇ ਕਿ ਸਾਡਾ ਤਿੰਨ ਤਿੰਨ ਚਾਰ ਚਾਰ ਵਾਰੀ ਜਿਹੜਾ ਮਤਲਬ ਕੱਦ ਮਿਣ ਰਹੇ ਨੇ, ਜਿਹੜੇ ਕਿ ਬੱਚੇ ਪੂਰੇ ਪੂਰੇ ਕੱਦ ਮਤਲਬ ਆ ਰਹੇ ਨੇ ਪੰਜ ਸੱਤ ਜਾਂ ਪੰਜ ਦੋ ਤੇ, ਵੀ ਚਲੋ ਇਹਨਾਂ ਦਾ ਪੂਰਾ ਹੋ ਜਾਵੇ। ਤਾਂ ਇਦਾਂ ਦੀ ਕੋਈ ਗੱਲ ਨਹੀਂ, ਸਾਰਾ ਸਟਾਫ ਬਹੁਤ ਕੋਆਪਰੇਟਿਵ ਆ, ਠੀਕ ਆ। ਤੇ ਤੁਹਾਨੂੰ ਮਤਲਬ ਕਿ ਨਾਲ ਉਹਨਾਂ ਨਾਲ ਕੋਆਪਰੇਟਿਵ ਵਧੀਆ, ਤੁਸੀਂ ਮਤਲਬ ਇਹ ਚੀਜ਼ ਨਹੀਂ ਫੀਲ ਕਰੋਗੇ ਵੀ ਅਸੀਂ ਪੁਲਿਸ ਮੁਲਾਜ਼ਮ ਨਾਲ ਡੀਲ ਕਰ ਰਹੇ ਹਾਂ, ਠੀਕ ਆ। ਤੁਸੀਂ ਇਦਾਂ ਫੀਲ ਕਰੋਗੇ ਸਾਡੇ ਵੱਡੇ ਭੈਣ ਭਰਾ ਆ, ਸਾਡੇ ਸੀਨੀਅਰ, ਮਤਲਬ ਬਹੁਤ ਵਧੀਆ ਤੁਹਾਨੂੰ ਟਰੀਟ ਕਰਨਗੇ। ਉਸ ਤੋਂ ਬਾਅਦ ਆਪਣਾ ਤੁਹਾਡੇ ਕੱਦ ਮਿਣਨ ਤੋਂ ਬਾਅਦ ਤੁਹਾਡੇ ਸੈਂਸਰ ਲਾ ਦਿੱਤਾ ਜਾਊਗਾ, ਹਨਾ, ਤੇ ਫਿਰ ਤੁਹਾਨੂੰ ਵੀਹ ਜਾਂ ਪੱਚੀ ਦਾ ਗਰੁੱਪ ਬਣਾਇਆ ਜਾਊਗਾ ਤੁਹਾਡਾ। ਉਸ ਤੋਂ ਪਹਿਲਾਂ ਜਿੱਦਾਂ ਮਤਲਬ ਕਿ ਤੁਸੀਂ ਐਂਟਰ ਕਰਦੇ ਹੋ, ਤੁਹਾਨੂੰ ਜਿਹੜੀ ਕਿੱਟ ਵਗੈਰਾ ਮਿਲੂਗੀ, ਉਹਦੇ ਵਿੱਚ ਤੁਹਾਡਾ ਮਤਲਬ ਕਿ ਤੁਹਾਨੂੰ ਸੈਂਡੋ ਮਿਲਣੀ ਆ, ਉਹਦੇ ਉੱਪਰ ਤੁਹਾਡਾ ਚੈਸਟ ਨੰਬਰ ਲਿਖਿਆ ਹੋਊਗਾ। ਡਿਪੈਂਡ ਕਰਦਾ ਵੀ ਜਿੱਥੇ ਰਸ਼ ਜ਼ਿਆਦਾ ਤਾਂ ਫਿਰ ਮਤਲਬ ਤੀਹ ਦਾ ਗਰੁੱਪ ਵੀ ਬਣਾਇਆ ਉਹਨਾਂ ਨੇ, ਪੱਚੀ ਦਾ ਵੀ ਬਣਾਇਆ, ਵੀਹ ਦਾ ਵੀ ਬਣਾਇਆ, ਠੀਕ ਹੈ। ਮੈਂ ਤੁਹਾਨੂੰ ਪਹਿਲਾਂ ਹੀ ਇਹ ਚੀਜ਼, ਸ਼ਾਇਦ ਤੁਸੀਂ ਮੇਰੇ ਪੁਰਾਣੇ ਮੈਸੇਜ ਚੈੱਕ ਕਰ ਲਿਓ, ਉਹ 'ਚ ਮੈਂ ਲਿਖਿਆ ਸੀਗਾ ਵੀਹ, ਪੱਚੀ ਤੇ ਤੀਹ, ਤੇ ਉਹੀ ਗੱਲ ਹੋਈ ਹੈ ਵੀ ਕੁੜੀਆਂ ਦਾ ਵੀਹ ਦਾ ਗਰੁੱਪ ਵੀ ਬਣਿਆ, ਮੁੰਡਿਆਂ ਦਾ ਪੱਚੀ ਦਾ ਵੀ ਬਣਿਆ ਤੇ ਤੀਹ ਦਾ ਵੀ ਬਣਿਆ, ਠੀਕ ਆ। ਜੇਕਰ ਨਵੇਂ ਹੋ ਤਾਂ ਟੈਲੀ ਟੈਲੀਗ੍ਰਾਮ ਜਿਹੜਾ ਗਰੁੱਪ ਤੁਸੀਂ ਜੁਆਇਨ ਕਰ ਲਿਓ, ਠੀਕ ਆ, ਉਹਦੇ ਵਿੱਚ ਸਾਰੀ ਡਿਟੇਲ ਮੈਂ ਦਿੰਦਾ ਰਹਿੰਦਾ, ਠੀਕ ਆ। ਤਾਂ ਉਹ ਚੀਜ਼ਾਂ ਮੈਂ ਪੁਰਾਣੀਆਂ ਸਾਰੀਆਂ ਫੇਸ ਕੀਤੀਆਂ ਹੋਈਆਂ, ਇਸ ਕਰਕੇ ਮੈਂ ਤੁਹਾਨੂੰ ਅਪਡੇਟ ਦਿੰਦਾ ਹੁੰਦਾ, ਠੀਕ ਆ। ਤੇ ਜੋ ਮਤਲਬ ਕਿ ਸਾਰਾ ਸਿਸਟਮ ਉੱਥੇ ਪੂਰੇ ਪਿਆਰ ਨਾਲ ਮਤਲਬ ਜਿੱਦਾਂ ਤੁਹਾਨੂੰ ਡੀਲ ਕਰ ਰਹੇ ਨੇ, ਤੇ ਤੁਸੀਂ ਵੀ ਪੂਰਾ ਸਾਥ ਦੇਣਾ ਗਾ, ਠੀਕ ਆ। ਤੇ ਅੱਗੇ ਗੱਲ ਇਹ ਆ ਵੀ ਜਿੱਦਾਂ ਜਿਵੇਂ ਜਿਵੇਂ ਤੁਹਾਡੇ ਮਤਲਬ ਹੋਈ ਜਾਊਗਾ, ਫੇਜ਼ ਪੂਰਾ ਹੋਈ ਜਾਊਗਾ, ਜਿੱਦਾਂ ਕਿ ਤੁਹਾਨੂੰ ਤੁਹਾਡੀ ਬਾਇਓਮੈਟ੍ਰਿਕ ਹੋਊਗੀ, then ਤੁਹਾਨੂੰ ਮਤਲਬ ਕਿੱਟ ਮਿਲ ਜਾਂਦੀ ਹੈ ਨਾ, ਤੇ ਆਪਣੀ ਤੁਹਾਡੀ ਹੋਣ ਤੋਂ ਬਾਅਦ ਰਨਿੰਗ ਹੋਣ ਤੋਂ ਬਾਅਦ, ਠੀਕ ਆ, ਰਨਿੰਗ ਦੇ ਵਿੱਚ ਤੁਹਾਨੂੰ ਹਰੇਕ ਗੇੜੇ ਦਾ ਜਿਹੜਾ ਉਹ ਟਾਈਮ ਦੱਸਿਆ ਗਿਆ। ਤੁਸੀਂ ਫਸਟ ਰਾਊਂਡ ਸ਼ੁਰੂ ਕੀਤਾ, ਜਦੋਂ ਫਸਟ ਰਾਊਂਡ ਕੰਪਲੀਟ ਕਰੋਗੇ ਤੁਹਾਨੂੰ ਦੱਸ ਦੇਣਗੇ ਵੀ ਇੱਕ ਮਿੰਟ ਪੈਂਤੀ ਸੈਕਿੰਡ ਹੋ ਗਏ, ਇੱਕ ਮਿੰਟ ਤੀਹ ਸੈਕਿੰਡ ਹੋ ਗਏ ਜਾਂ ਇੱਕ ਮਿੰਟ ਪੱਚੀ ਸੈਕਿੰਡ ਹੋ ਗਏ। ਤੇ ਉਸ ਤੋਂ ਬਾਅਦ ਫਿਰ ਜਦੋਂ ਤੁਹਾਡੇ ਤਿੰਨ ਰਾਊਂਡ ਹੋ ਜਾਣਗੇ ਤੇ ਚੌਥਾ ਰਾਊਂਡ ਦੇ ਵਿੱਚ ਤੁਹਾਨੂੰ ਇੰਨਾ ਕੁ ਮੋਟੀਵੇਟ ਕੀਤਾ ਹੋਊਗਾ ਨਾ ਬਾਈ, ਖਿੱਚ ਦੇ ਦੋ ਸੌ ਮੀਟਰ ਰਹਿ ਗਈ, ਖਿੱਚ ਦੇ ਬਸ ਸੌ ਮੀਟਰ ਰਹਿ ਗਈ, ਜਾਣ ਦੇ, ਲੈ ਲਿਆ ਕੰਮ ਹੁਣ ਤਾਂ, ਮਤਲਬ ਇੰਨਾ ਤੁਹਾਨੂੰ ਐ ਐਂ ਕਹਿੰਦੇ ਵੀ ਤੁਹਾਨੂੰ ਧੱਕਾ ਲਾਉਣਗੇ ਉਹ ਵੀ ਕੱਢ ਦੇਵੇ ਬੰਦਾ ਟਰਾਇਲ, ਠੀਕ ਆ। ਫਿਰ ਉਸ ਤੋਂ ਬਾਅਦ ਤੁਹਾਨੂੰ ਜਦੋਂ ਤੁਹਾਡਾ ਟਰਾਇਲ ਕੰਪਲੀਟ ਹੋਊਗਾ, ਸਪੋਜ਼ ਕਰੋ ਪੱਚੀ ਜਾਂ ਤੀਹ ਜਣੇ ਤੀਹ ਜਣੇ ਭਜਾਏ, ਤੀਹਾਂ ਦੇ ਵਿੱਚੋਂ ਪੱਚੀ ਜਣੇ ਰਨਿੰਗ ਕੰਪਲੀਟ ਕਰ ਲਈ, ਵੀ ਪੰਜ ਡਿਸਕੁਆਲੀਫਾਈ ਹੋ ਗਏ, ਕਿਉਂਕਿ ਕਈ ਵਾਰ ਨਹੀਂ ਵੀ ਨਿਕਲਦਾ ਟਰਾਇਲ, ਹਨਾ।
ਪੱਚੀਆਂ ਨੂੰ ਫਿਰ ਅੱਗੇ ਲੌਂਗ ਜੰਪ ਲਈ ਭੇਜ ਦਿੱਤਾ ਹੋਊਗਾ। ਲੌਂਗ ਜੰਪ ਤੁਹਾਨੂੰ ਕਰੀਬ ਜੇ ਪੱਚੀਆਂ ਦੇ ਵਿੱਚੋਂ ਵੀਹ ਵੀ ਕੰਪਲੀਟ ਕਰਦੇ ਆ, ਠੀਕ ਆ, ਫਿਰ ਤੁਹਾਨੂੰ ਨਾਲ ਦੀ ਨਾਲ ਉਹ ਜਿਹੜੇ ਬੱਚੇ ਬਾਹਰ ਕਰ ਦਿੱਤੇ ਜਾਣਗੇ। ਜਿਹੜੇ ਰਨਿੰਗ ਚੋਂ ਰਹਿ ਗਏ ਉਹ ਨਾਲ ਦੀ ਨਾਲ ਬਾਹਰ, ਜਿਹੜੇ ਉਸ ਤੋਂ ਬਾਅਦ ਲੌਂਗ ਜੰਪ ਚੋਂ ਰਹਿ ਗਏ ਫਿਰ ਉਹ ਉਸ ਤੋਂ ਬਾਅਦ ਬਾਹਰ ਕਰ ਦਿੱਤੇ ਜਾਣਗੇ। Then ਜਦੋਂ ਸਪੋਜ਼ ਕਰੋ ਵੀਹ ਜਾਣੇ ਬਚ ਗਏ, ਠੀਕ ਹੈ, ਲੌਂਗ ਜੰਪ ਤੋਂ ਬਾਅਦ ਫਿਰ ਹਾਈ ਜੰਪ ਲਈ ਭੇਜਿਆ ਜਾਊਗਾ। ਹਾਈ ਜੰਪ ਦੇ ਵਿੱਚੋਂ ਜੇ ਵੀਹ ਦੇ ਵੀਹ ਮਤਲਬ ਕਲੀਅਰ ਕਰਦੇ ਆ ਤਾਂ ਬੈਸਟ ਆ, ਠੀਕ ਹੈ। ਜੇ ਵੀਹਾਂ ਦੇ ਵਿੱਚੋਂ ਕੋਈ ਉੱਨੀ ਕਰਦੇ, ਅਠਾਰਾਂ, ਜਿੰਨੇ ਵੀ ਕਰਦੇ ਆ, ਫਿਰ ਉਹਨਾਂ ਦਾ ਇੱਕ ਲਿਸਟ ਮਤਲਬ ਕਿ ਬਣੂਗੀ, ਠੀਕ ਆ, ਵੀ ਆਹ ਵਾਲੇ ਗਰੁੱਪ ਨੇ ਇੰਨੇ ਬੱਚੇ ਇੱਕ ਮਤਲਬ ਕਿ ਜਿਹੜੇ ਕਲੀਅਰ ਕੀਤੇ ਆ। ਫਿਰ ਤੁਹਾਨੂੰ ਜਿਹੜੇ ਫਾਈਨਲੀ ਆ ਉਹ ਆਪਣਾ ਕੰਪਲੀਟ ਕਰਕੇ ਤੁਹਾਡਾ ਸਾਰਾ ਜਿਵੇਂ ਤੁਹਾਨੂੰ ਸਲਿੱਪ ਦੇ ਦਿੱਤੀ ਜਾਊਗੀ ਵੀ ਕੁਆਲੀਫਾਈਡ, ਠੀਕ ਆ, ਵੀ ਉਹਦੇ ਉੱਪਰ ਤੁਹਾਡਾ ਲਿਖਿਆ ਹੋਊਗਾ ਵੀ ਤੁਹਾਡੀ ਜਿਹੜੀ ਹਾਈਟ ਕਿੰਨੀ ਆ, ਠੀਕ ਆ, ਤੇ ਤੁਸੀਂ ਕੁਆਲੀਫਾਈ ਆ, ਠੀਕ ਆ। ਤੇ ਆਹ ਚੀਜ਼ਾਂ ਮਤਲਬ ਕਿ ਤੁਹਾਨੂੰ ਜਿਹੜਾ ਉਹ ਉੱਥੇ ਕਰਵਾਈਆਂ ਜਾਣਗੀਆਂ। ਤੇ ਜਿਹੜੇ ਬੱਚਿਆਂ ਨੇ ਸਪੋਜ਼ ਕਰੋ ਸੁਬਾਹ ਮਤਲਬ ਤਿਆਰੀ ਕੀਤੀ ਆ, ਠੀਕ ਆ, ਜਾਂ ਮਤਲਬ ਕਿ ਸ਼ਾਮ ਨੂੰ ਤਿਆਰੀ ਕੀਤੀ ਆ, ਤਾਂ ਮੈਂ ਨਹੀਂ ਮੰਨਦਾ ਇਹ ਚੀਜ਼ ਕਿ ਜਿਹੜੇ ਬੱਚੇ ਨੇ ਤਿਆਰੀ ਕੀਤੀ ਹੈ, ਬੰਦਾ ਗਰਾਊਂਡ ਦੇ ਵਿੱਚ ਭੱਜ ਲੈਂਦਾ ਗਾ, ਠੀਕ ਆ, ਉਹਨੂੰ ਸੁਬਾਹ, ਦੁਪਹਿਰ ਜਾਂ ਮਤਲਬ ਕਿ ਸ਼ਾਮ ਦਾ ਕੋਈ ਇਹ ਚੀਜ਼ ਦਾ ਮਤਲਬ, ਹਾਂ ਠੀਕ ਆ, ਭੁੱਖ ਪਿਆਸ ਨਾਲ ਉਹ ਚੀਜ਼ ਥੋੜ੍ਹੀ ਜਿਹੀ ਹੋ ਸਕਦੀ ਆ, ਪਰ ਇਹ ਗੱਲ ਨਹੀਂ ਹੈਗੀ ਕਿ ਬੱਚਾ ਮਤਲਬ ਕਿ ਦੁਪਹਿਰੇ ਭੱਜ ਨਹੀਂ ਸਕਦਾ ਜਾਂ ਦੁਪਹਿਰੇ ਟਰਾਇਲ ਨਹੀਂ ਕਲੀਅਰ ਕਰ ਸਕਦਾ। ਮੈਂ ਆਪਣੀ ਗੱਲ ਦੱਸ ਮਤਲਬ ਇਹ ਚੀਜ਼ ਸ਼ੋਅ ਕਰਦਾ, ਦੱਸਦਾ ਤੁਹਾਨੂੰ ਵੀ ਜਦੋਂ ਮੈਂ ਟਰਾਇਲ ਦਿੱਤਾ ਸੀ ਨਾ ਦੋ ਹਜ਼ਾਰ ਸੋਲਾਂ ਦੇ ਵਿੱਚ, ਤਾਂ ਅਸੀਂ ਜਿਹੜੀ ਰਨਿੰਗ ਆ ਸੁਬਾਹ ਕਰਦੇ ਹੁੰਦੇ ਸੀ ਤੇ ਸ਼ਾਮ ਨੂੰ ਕਰਦੇ ਹੁੰਦੇ ਸੀ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਦੁਪਹਿਰ ਵੇਲੇ ਕੋਈ ਕੋਈ ਹੁੰਦਾ, ਠੀਕ ਆ। ਤੇ ਸੁਬਾਹ ਦੀ ਮਤਲਬ ਕਿ ਜਿਹੜੀ ਪ੍ਰੈਪਰੇਸ਼ਨ ਆ ਜਾਂ ਸ਼ਾਮ ਦੀ ਪ੍ਰੈਪਰੇਸ਼ਨ, ਬਟ ਤੁਹਾਡਾ ਟਰਾਇਲ ਜੇ ਦੁਪਹਿਰੇ ਆ ਜੀ, ਠੀਕ ਆ, ਥੋੜ੍ਹਾ ਟਾਈਮ ਹੀ ਦੁਪਹਿਰੇ ਆ ਜੀ, ਤਾਂ ਫਿਰ ਤੁਸੀਂ ਮਤਲਬ ਕਿ ਕਿੱਦਾਂ ਇਹ ਇਹ ਗੱਲ ਕਹਿ ਸਕਦੇ ਹੋ ਮਤਲਬ ਵੀ ਮੈਂ ਤਾਂ ਸੁਬਾਹ ਵਾਲੇ ਮਤਲਬ ਕਿ ਟਾਈਮ ਦੇ ਵਿੱਚ ਤਿਆਰੀ ਕੀਤੀ, ਮੈਂ ਦੁਪਹਿਰੇ ਟਰਾਇਲ ਨਹੀਂ ਦੇ ਸਕਦਾ। ਜਿਹੜੇ ਬੱਚੇ ਨੇ ਤਿਆਰੀ ਕੀਤੀ ਹੈ ਨਾ, ਉਹਨੂੰ ਟਾਈਮ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਚਾਹੇ ਜਿੱਦਾਂ ਕਿ ਸੁਬਾਹ ਟਰਾਇਲ ਆਏ ਜਾਂ ਸ਼ਾਮ ਨੂੰ ਆਏ ਜਾਂ ਦੁਪਹਿਰੇ ਤਿੱਖੜ ਦੁਪਹਿਰੇ ਆ ਜੇ। ਅਸੀਂ ਜਦੋਂ ਟਰਾਇਲ ਦਿੱਤਾ ਨਾ, ਉਦੋਂ ਦਿਨ ਸੀਗੇ ਸਰਦੀਆਂ ਦੇ, ਦਸੰਬਰ ਦੇ ਦਿਨ ਸੀਗੇ, ਮੈਨੂੰ ਯਾਦ ਆ ਹੁਣ ਜਿੱਥੋਂ ਤੱਕ, ਸ਼ਾਇਦ ਮੇਰੇ ਕੋਲ ਐਡਮਿਟ ਕਾਰਡ ਵੀ ਪਿਆ ਹੋਇਆ, ਮੈਂ ਤੁਹਾਨੂੰ ਸ਼ੋਅ ਕਰ ਦੂੰਗਾ। ਬਾਰਾਂ ਦਸੰਬਰ, ਗਿਆਰਾਂ ਕੇ ਬਾਰਾਂ ਦਸੰਬਰ, ਹੁਣ ਮੈਨੂੰ ਪ੍ਰੋਪਰ ਨਹੀਂ ਯਾਦ, ਮੈਂ ਗਿਆਰਾਂ ਕੇ ਬਾਰਾਂ ਦਸੰਬਰ ਦਾ ਟਰਾਇਲ ਸੀਗਾ। ਸੁਬਾਹ ਸੱਤ ਵਜੇ ਮਤਲਬ ਕਿ ਸਾਡਾ ਜਿਹੜਾ ਉਹ ਰਿਪੋਰਟਿੰਗ ਟਾਈਮ ਸੀਗਾ ਔਰ ਅਸੀਂ ਜਿਹੜਾ ਕਰੀਬ ਕਰੀਬ ਸਾਢੇ ਛੇ ਪੌਣੇ ਸੱਤ ਵਜੇ ਜਿਹੜਾ ਉਹ ਪਹੁੰਚ ਗਏ ਸੀਗੇ, ਠੀਕ ਆ। ਤਾਂ ਇੰਨੀ ਕੁ ਜ਼ਿਆਦਾ ਧੁੰਦ ਸੀ ਨਾ ਤੇ ਪੁੱਛੋ ਨਾ। ਅਸੀਂ ਤਿਆਰੀ ਹੁਣ ਕੀਤੀ ਸੀ ਸਤੰਬਰ ਅਕਤੂਬਰ ਮਤਲਬ ਦੇ ਵਿੱਚ, ਨਵੰਬਰ ਦੇ ਵਿੱਚ, ਪਰ ਸਾਡਾ ਟਰਾਇਲ ਆਇਆ ਸੀਗਾ, ਠੀਕ ਆ, ਉਹ ਮਤਲਬ ਕਿ ਸੀਗਾ ਦਸੰਬਰ ਦੇ ਵਿੱਚ ਹਨਾ, ਮਤਲਬ ਜਿਹਨੂੰ ਆਪਾਂ ਪੂਰੀ ਸਰਦੀ ਕਹਿ ਸਕਦੇ ਹਾਂ। ਦਸੰਬਰ ਦੇ ਦਿਨ ਬਹੁਤ ਠੰਡੇ ਹੁੰਦੇ ਆ। ਆ ਹੁਣ ਹੀ ਬਹੁਤ ਠੰਡ ਹੋਊਗੀ ਅਕਤੂਬਰ ਦੇ ਵਿੱਚ, ਦਸੰਬਰ 'ਚ ਵੇਖ ਲਓ ਵੀ ਅੱਜ ਤੋਂ ਦੋ ਮਹੀਨੇ ਬਾਅਦ ਕਿੰਨੀ ਠੰਡ ਹੋਊਗੀ, ਠੀਕ ਆ। ਤੇ ਮਤਲਬ ਪੱਟ ਸੁੰਨ ਹੋ ਗਏ ਸੀ, ਮਤਲਬ ਜਿੱਦਾਂ ਕਹਿ ਦਈਏ ਨਾ ਵੀ ਐਂ ਬਿਲਕੁਲ ਠੰਡ ਲੱਗੇ। ਜਦੋਂ ਅਸੀਂ ਐਂਟਰ ਕੀਤਾ, ਠੀਕ ਆ, ਸਾਰੇ ਕੱਪੜੇ ਲਾਹ ਕੇ ਅਸੀਂ ਨਾਰਮਲ ਸੈਂਡੋ ਪਾ ਲਈ, ਠੀਕ ਆ, ਜਿੱਦਾਂ ਕਿੱਟ ਮਿਲੀ। ਉਸ ਤੋਂ ਬਾਅਦ ਅਸੀਂ ਮਤਲਬ ਕਿ ਨਾਰਮਲ ਸ਼ੂਜ਼ ਹੋ ਗਏ, ਮਤਲਬ ਲੱਤਾਂ ਨੰਗੀਆਂ, ਬਾਹਾਂ ਨੰਗੀਆਂ, ਠੀਕ ਆ, ਸਾਰਾ ਮਤਲਬ ਉੱਦਾਂ ਹੀ ਠੰਡ ਲੱਗ ਰਹੀ ਸੀ ਵੀ ਲੋਕ ਜਿੱਥੇ ਕਿ ਅਫਸਰਾਂ ਦੇ ਕੋਟ ਪਾਏ ਸੀਗੇ, ਠੀਕ ਆ, ਜੈਕਟਾਂ ਪਾਈਆਂ ਸੀ, ਤੇ ਅਸੀਂ ਮਤਲਬ ਕਿ ਉੱਥੇ ਸਿਰਫ ਨੀਕਰ ਤੇ ਬਨੈਣ ਦੇ ਵਿੱਚ, ਠੀਕ ਆ। ਤੇ ਉਸ ਤੋਂ ਬਾਅਦ ਅਸੀਂ ਪੁੱਛਿਆ, ਉੱਥੇ ਉਸਤਾਦ ਜੀ ਬੈਠੇ ਸੀ ਵੀ ਸਰ, ਅਸੀਂ ਮਤਲਬ ਕਿ ਥੋੜਾ ਮੋਟਾ ਵਾਰਮ ਅਪ ਹੋ ਜੀ, ਵੀ ਠੰਡ ਲੱਗ ਰਹੀ ਹੈ ਸਾਨੂੰ ਥੱਲੇ ਬੈਠਣ ਨੂੰ। ਫਿਰ ਸਾਡੇ ਗਰੁੱਪ ਬਣੇ ਸੀ ਜਿੱਦਾਂ, ਅਸੀਂ ਉੱਦਾਂ ਮਤਲਬ ਕਿ ਮਾੜਾ ਮੋਟਾ ਵਾਰਮ ਅਪ ਹੋਏ, ਬਾਹਾਂ ਬੂਹਾਂ ਹਿਲਾਈਆਂ, ਠੀਕ ਆ, ਸੈੱਟ ਜੇ ਹੋਏ। ਅਸੀਂ ਉੱਦਾਂ ਹੀ ਟਰਾਇਲ ਦਿੱਤਾ। ਜਦੋਂ ਅਸੀਂ ਟਰਾਇਲ ਮਤਲਬ ਭੱਜ ਰਹੇ ਸੀ ਨਾ, ਤਾਂ ਅੱਗੋਂ ਮਤਲਬ ਕਿ ਜਿਹੜੀ ਹੈਗੀ ਆ ਉਹ ਵੱਜਦਾ ਪਿਆ ਸੀ, ਮਤਲਬ ਕੋਰਾ ਮੂੰਹ ਤੇ ਵੱਜਦੇ ਵੀ ਧੁੰਦ ਮੂੰਹ ਤੇ ਵੱਜਦੀ ਸੀਗੀ, ਠੀਕ ਆ। ਤੇ ਕਈ ਤਾਂ ਮਤਲਬ ਕਿ ਬਿਲਕੁਲ ਨਾ ਜਿਵੇਂ ਛੱਡ ਗਏ ਸੀਗੇ ਕਈ ਵਿੱਚੋਂ ਵੀ ਯਾਰ ਛੱਡ, ਮੈਂ ਨਹੀਂ ਕਰਨੀ। ਤੇ ਕਸਮ ਵਾਲੀ ਗੱਲ ਆ, ਮੈਂ ਵਰਦੀ ਪਾਈ, ਝੂਠ ਨਹੀਂ ਬੋਲਦਾ, ਤੀਜੇ ਗੇੜੇ ਆ ਕੇ ਮੇਰਾ ਵੀ ਇਦਾਂ ਜੀ ਕਰੇ ਵੀ ਮੈਂ ਖੜ ਜਾਵਾਂ, ਮੈਂ ਰੁਕ ਜਾਵਾਂ, ਠੀਕ ਆ। ਪਰ ਇਹ ਚੀਜ਼ ਨਹੀਂ ਹੁੰਦੀ ਕਿ ਤੁਸੀਂ ਮਤਲਬ ਕਿ ਜੇ ਕਹਿ ਦਈਏ ਵੀ ਸਵੇਰ ਤਿਆਰੀ ਕੀਤੀ ਆ ਤਾਂ ਤੁਸੀਂ ਦੁਪਹਿਰੇ ਭੱਜ ਨਹੀਂ ਸਕਦੇ, ਠੀਕ ਆ। ਇਹ ਬੇਕਾਰ ਦੀਆਂ ਗੱਲਾਂ ਜਿਹੜੀਆਂ ਚੈਨਲ ਤੇ ਕੀਤੀਆਂ ਨਾ ਕਿਸੇ ਯੂਟਿਊਬਰ ਨੇ, ਮਤਲਬ ਸਟੱਡੀ ਚੈਨਲ ਆ, ਤਾਂ ਯਾਰ ਤੁਸੀਂ ਕਿਉਂ ਬੱਚਿਆਂ ਨੂੰ ਡੀਮੋਟੀਵੇਟ ਕਰਦੇ? ਤੁਹਾਨੂੰ ਇਹ ਚੀਜ਼ ਕਹਿਣੀ ਚਾਹੀਦੀ ਸੀ ਵੀ ਕੋਈ ਗੱਲ ਨਹੀਂ, ਠੀਕ ਆ, ਇਹ ਇੱਕ ਅੱਧੇ ਦਿਨ ਨਾਲ ਤੁਹਾਨੂੰ ਕੁਝ ਨਹੀਂ ਹੋਣ ਲੱਗਾ ਗਾ, ਠੀਕ ਆ। ਤੁਸੀਂ ਆਪਣੇ ਇੰਨਾ ਆਪ 'ਚ ਇੰਨਾ ਸਟੈਮਿਨਾ ਜਿਹੜਾ ਬਿਲਡ ਕੀਤਾ ਹੋਊਗਾ, ਤੁਹਾਨੂੰ ਭੁੱਖ ਪਿਆਸ ਤੁਸੀਂ ਭੁੱਲ ਗਏ ਹੋਵੋਗੇ, ਠੀਕ ਆ, ਵੀ ਤੁਸੀਂ ਆਪਣਾ ਜਿਹੜਾ ਅੱਗੇ ਵਧੋ, ਠੀਕ ਆ। ਕੋਈ ਗੱਲ ਨਹੀਂ, ਜਿੱਥੇ ਇੱਕ ਇੱਕ ਮਤਲਬ ਔਰਤਾਂ, ਠੀਕ ਆ, ਉਹ ਇੱਕ ਦਿਨ ਲਈ ਭੁੱਖੀਆਂ ਪਿਆਸੀਆਂ ਰਹਿ ਲੈਂਦੀਆਂ, ਤਾਂ ਕੁਛ ਕੋਈ ਗੱਲ ਨਹੀਂ, ਠੀਕ ਆ। ਯਾਰ ਮੈਂ ਮੰਨਦਾ ਇਹ 'ਚ ਵੀ ਭੁੱਖ ਨਾਲ ਬੰਦੇ ਦੀ ਜਾਨ ਨਿਕਲਦੀ ਆ, ਪਰ ਜਿਸ ਡਿਪਾਰਟਮੈਂਟ ਤੁਸੀਂ ਆਉਣਾ ਨਾ ਜਾਂ ਆਰ ਮਤਲਬ ਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਉੱਥੇ ਫਿਰ ਬਹੁਤ ਤੰਗੀਆਂ ਹੈਗੀਆਂ, ਠੀਕ ਹੈ। ਕਈ ਵਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਣਾ ਨਹੀਂ ਮਿਲਦਾ। ਮੈਂ ਹੁਣ ਵੀ ਦੱਸ ਰਿਹਾ, ਮੈਂ ਇਸ ਟਾਈਮ ਜਿਹੜਾ ਸਵੇਰ ਦਾ ਬ੍ਰੇਕਫਾਸਟ ਕੀਤਾ ਹੋਇਆ ਤੇ ਸ਼ਾਮ ਦੇ ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਪੌਣੇ ਪੰਜ ਹੋ ਗਏ ਆ, ਠੀਕ ਆ, ਹਜੇ ਤੱਕ, ਸੌਰੀ, ਪੌਣੇ ਚਾਰ ਹੋ ਗਏ ਆ, ਹਜੇ ਤੱਕ ਕੁਝ ਨਹੀਂ ਮਿਲਿਆ ਖਾਣ ਨੂੰ। ਤਾਂ ਹੁਣ ਮੈਂ ਚੀਕਾਂ, ਮੇਰੀ ਜੇਬ 'ਚ ਪੈਸੇ ਵੀ ਹੈਗੇ, ਸਭ ਕੁਝ ਹੈਗਾ, ਪਰ ਕੰਡੀਸ਼ਨ ਹੀ ਇਦਾਂ ਦੀ ਹੈ ਕਿ ਨਹੀਂ ਮੈਂ ਜਾ ਹੀ ਨਹੀਂ ਸਕਦਾ, ਬਾਹਰ ਹੀ ਨਹੀਂ ਜਾ ਸਕਦਾ, ਠੀਕ ਆ। ਤਾਂ ਮੈਂ ਸਖਤ ਸ਼ਬਦਾਂ ਵਿੱਚ ਇਸ ਚੀਜ਼ ਦੀ ਆਲੋਚਨਾ ਕਰਦਾ ਕਿ ਜਿਹੜੇ ਡੀਮੋਟੀਵੇਟ ਕਰਦੇ ਨਾ ਰਿਵਿਊ ਲੈਣ ਦੇ ਚੱਕਰ ਦੇ, ਵਿਊ ਵਧਾਉਣ ਦੇ ਚੱਕਰ ਦੇ ਵਿੱਚ, ਤਾਂ ਤੁਸੀਂ ਬੰਦੇ ਬਣ ਜਾਓ, ਠੀਕ ਆ। ਤੇ ਜੇ ਮੇਰੀ ਵੀਡੀਓ ਤੱਕ ਪਹੁੰਚਦੀ ਹੈ ਤਾਂ ਦੇਖ ਲਿਓ ਧਿਆਨ ਨਾਲ, ਠੀਕ ਆ। ਤੇ ਸਿਰਫ ਆਪਣੇ ਵਿਊਜ਼ ਦੀ ਖਾਤਰ ਕੰਮ ਨਾ ਕਰੋ। ਮੈਂ ਜਿਹੜਾ ਮਤਲਬ ਗੱਲ ਕਰਦਾ ਸਿੱਧੀ ਸਪਸ਼ਟ ਕਰਦਾ ਹੁੰਦਾ, ਡੇਲੀ ਵੀਡੀਓ ਮੇਰੀ ਵੀ ਆ ਸਕਦੀ ਆ, ਠੀਕ ਆ, ਟਾਈਮ ਦੀ ਕਰਕੇ ਜਾਂ ਮਤਲਬ ਕਿ ਮੈਨੂੰ ਵਿਊ ਦਾ ਕੋਈ ਚੱਕਰ ਨਹੀਂ ਹੈਗਾ, ਇਸ ਕਰਕੇ ਮੈਂ ਵੀਡੀਓ ਕੋਈ ਡੇਲੀ ਨਹੀਂ ਬਣਾਉਂਦਾ ਕਿ ਮੈਨੂੰ ਇੰਨਾ ਸ਼ੌਂਕ ਨਹੀਂ ਹੈਗਾ YouTube ਤੇ ਐਕਟਿਵ ਰਹਿਣ ਦਾ। ਬਸ ਮੈਂ ਬੱਚਿਆਂ ਦੇ ਜਿਹੜੇ ਕੁਐਸਚਨ ਆਉਂਦੇ ਨੇ, ਮੈਂ ਤਾਂ ਕਰਕੇ ਥੋੜਾ ਐਕਟਿਵ ਹੋ ਜਾਂਦਾ। ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਕਿਹਾ ਹੈਗਾ ਵੀ ਜੇ ਬੱਚੇ ਨੂੰ ਮਤਲਬ ਜੇ ਬੱਚੇ ਨੇ ਤਿਆਰੀ ਕੀਤੀ ਹੈ ਨਾ, ਸੌ ਹੱਥ ਰੱਸਾ ਸਿਰੇ ਤੇ ਗੰਢ, ਜੇ ਬੱਚੇ ਨੇ ਤਿਆਰੀ ਕੀਤੀ ਹੈ ਨਾ, ਤੇ ਚਾਹੇ ਫਿਰ ਤੁਸੀਂ ਧੁੱਪ ਹੋਵੇ, ਧੁੰਦ ਹੋਵੇ, ਹਨੇਰੀ ਹੋਵੇ, ਝੱਖੜ ਹੋਵੇ, ਫਿਰ ਨਹੀਂ ਬੰਦਾ ਰੁਕਦਾ। ਜਦੋਂ ਪਿੱਛੇ ਕਹਿੰਦੇ ਹੁੰਦੇ ਨਾ ਇਹ ਚੀਜ਼ ਦਾ ਹੋਵੇ ਵੀ ਮਤਲਬ ਕਿ ਮੈਂ ਕੁਝ ਕਰਨਾ, ਅੱਗੇ ਵਧਣਾ, ਤਾਂ ਫਿਰ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ ਵੀ ਮੈਂ ਮਤਲਬ ਕਿ ਮੈਂ ਸੁਬਾਹ ਤਿਆਰੀ ਕੀਤੀ ਸੀ, ਮੈਂ ਹੁਣ ਦੁਪਹਿਰੇ ਟ੍ਰਾਇਲ ਨਹੀਂ ਦੇ ਸਕਦਾ ਜਾਂ ਮੈਂ ਟ੍ਰਾਇਲ ਨਹੀਂ ਦੇ ਸਕਦੀ। You can do it, you will do it, ਠੀਕ ਆ। ਤਾਂ ਤੁਹਾਨੂੰ ਕਰਨਾ ਪਊਗਾ ਜੇਕਰ ਤੁਹਾਡੇ ਜਨੂੰਨ ਆ ਜਾਂ ਕੁਝ ਵੀ ਆ, ਭੁੱਲ ਜਾਓ ਹਰ ਇੱਕ ਚੀਜ਼। ਤੇ ਉਸ ਤੋਂ ਬਾਅਦ ਮਤਲਬ ਕਿ ਜੋ ਮੈਂ ਤੁਹਾਨੂੰ ਦੱਸਿਆ ਹੈਗਾ ਹੁਣ ਮਤਲਬ ਕਿ ਵੀ ਉਹ ਚੀਜ਼ ਕਰਨੀ ਹੈ ਤੁਸੀਂ। ਬਾਕੀ ਤੁਸੀਂ ਜਿਹੜਾ ਸਾਰਾ ਧਿਆਨ ਆਪਣਾ ਖੁਦ ਦਾ ਆਪ ਰੱਖਣਾ, ਕੋਈ ਆਪਣਾ ਬੈਗ ਵਗੈਰਾ ਤੁਸੀਂ ਆਪ ਜ਼ਿੰਮੇਵਾਰ ਆ, ਠੀਕ ਆ। ਹੋ ਸਕਦਾ ਥੋੜਾ ਜਮ੍ਹਾਂ ਕਰ ਲੈਣ, ਮੈਨੂੰ ਲੱਗਦਾ ਕਰਦੇ ਆ ਇਸ- ਮਤਲਬ ਇਸ ਵਾਰ, ਸਾਡੇ ਵਾਰ ਨਹੀਂ ਕੀਤੀ ਸੀਗੀ, ਦੋ ਹਜ਼ਾਰ ਤੇਈ ਵਾਰ ਵੀ ਇਹ ਥੋੜਾ ਪ੍ਰੋਬਲਮ ਆਈ ਸੀਗੀ।
ਚੌਵੀ ਦੇ ਸਟੂਡੈਂਟ ਵੀ ਇਹ ਚੀਜ਼ ਮਤਲਬ ਫੇਸ ਕੀਤੀ, ਪਰ ਚਲੋ ਹੌਲੀ ਹੌਲੀ ਜਿੱਦਾਂ ਕਹਿ ਦਈਏ ਨਾ ਮਤਲਬ ਕਿ ਵੀ ਇੰਪਰੂਵਮੈਂਟ ਹੁੰਦੀਆਂ ਜਾਂਦੀਆਂ ਨੇ। ਤਾਂ ਇਹ ਚੀਜ਼ ਥੋੜੀ ਮਤਲਬ ਦਿਮਾਗ ਦੇ ਵਿੱਚ ਰੱਖਿਆ ਕਰੋ ਕਿ ਵੀ ਜਿਹੜਾ ਅਸੀਂ ਨਾ ਕਿਸੇ ਤੇ ਬੋਝ ਨਹੀਂ ਬਣਨਾ, ਅਸੀਂ ਜਿਹੜੀ ਆਪਣੀ ਰਿਸਪੌਂਸਿਬਿਲਟੀ ਆਪ ਆ, ਠੀਕ ਆ। ਇਸ ਕਰਕੇ ਬੈਸਟ ਰਹੂਗਾ ਕਿ ਤੁਸੀਂ ਜਿਹੜਾ ਮਤਲਬ ਕਿ ਉਹ ਆਪਣਾ ਜਿਹੜਾ ਧਿਆਨ ਆਪ ਰੱਖੋ ਤੇ ਉੱਥੇ ਆ ਕੇ ਘਬਰਾਉਣਾ ਨਹੀਂ, ਨਰਵਸ ਨਹੀਂ ਹੋਣਾ, ਕਿਉਂਕਿ ਕਈ ਬੱਚਿਆਂ ਦੀ ਵਧੀਆ ਤਿਆਰੀ ਕੀਤੀ ਹੁੰਦੀ ਹੈ ਬਟ ਉੱਥੇ ਆ ਕੇ ਨਰਵਸ ਹੋ ਜਾਂਦੇ ਆ। ਕਈ ਵਾਰੀ ਲੌਂਗ ਜੰਪ ਤੇ ਨਰਵਸ ਹੋ ਜਾਂਦੇ ਆ, ਠੀਕ ਆ। ਲੌਂਗ ਜੰਪ ਲਾਉਂਦੇ ਲਾਉਂਦੇ ਮਤਲਬ ਫਾਉਲ ਕਰ ਦਿੰਦੇ ਆ, ਤਾਂ ਉਹ ਗਲਤੀ ਨਹੀਂ ਕਰਨੀ ਗੀ ਤੇ ਵਧੀਆ ਉੱਥੇ ਮਤਲਬ ਕਿ ਪਰਫਾਰਮ ਕਰਨਾ। ਤੇ ਇਦਾਂ ਸਮਝੋ ਜਿੱਦਾਂ ਕਿ ਅਸੀਂ ਗਰਾਊਂਡ ਦੇ ਵਿੱਚ ਤਿਆਰੀ ਕੀਤੀ ਸੀ ਨਾ, ਅਸੀਂ ਉਦਾਂ ਹੀ ਮਤਲਬ ਕਿ ਉੱਥੇ ਉਹ ਕਰ ਰਹੇ ਹਾਂ, ਪਰਫਾਰਮ ਕਰ ਰਹੇ ਹਾਂ। ਤੇ ਸਾਰਿਆਂ ਨੂੰ ਮਤਲਬ ਕਿ ਮੈਂ ਫਿਰ ਦੁਬਾਰਾ ਇੱਕ ਗੱਲ ਕਹਿਣੀ ਚਾਹੂੰਗਾ ਕਿ ਜੋ ਵੀ ਆਪਣਾ ਮਤਲਬ ਕਿ ਖਾਣਾ ਪੀਣਾ ਕਰਨਾ ਹੈਗਾ, ਲਾਈਟਲੀ ਲਿਓ, ਮਤਲਬ ਕਿ ਕੋਲ ਜ਼ਰੂਰ ਰੱਖਿਓ ਤੇ ਬਟ ਇਹ ਨਾ ਹੋਵੇ ਕਿ ਰੋਟੀਆਂ ਮਤਲਬ ਪੰਜ ਸੱਤ ਖਾ ਕੇ ਤੁਸੀਂ ਗਰਾਊਂਡ ਕੇ ਮਤਲਬ ਕਿ ਉੱਥੇ ਚਲੇ ਜਾਓ ਹਨਾ ਗਰਾਊਂਡ ਦੇ ਵਿੱਚ, ਤੇ ਫਿਰ ਮੁੜ ਉੱਥੇ ਆ ਕੇ ਫਿਰ ਤੋਂ ਭੱਜਿਆ ਨਾ ਜਾਵੇ। ਕਈ ਵਾਰੀ ਵੱਖੀ ਭਰ ਜਾਂਦੀ ਹੈ, ਚਲੋ ਤੁਸੀਂ ਤਿਆਰੀ ਕੀਤੀ ਵੱਖੀ ਤਾਂ ਨਹੀਂ ਭਰਦੀ, ਪਰ ਇਹ ਚੀਜ਼ ਦਾ ਖਾਸ ਖਿਆਲ ਰੱਖਣਾ। ਤੇ ਇਹਨਾਂ ਚੀਜ਼ਾਂ ਨਾਲ ਮੈਂ ਵਿਦਾ ਲੈਣਾ ਤੁਹਾਡੇ ਤੋਂ, ਤੇ ਜੇ ਕੋਈ ਤੁਹਾਡੇ ਵਿੱਚ ਮਨ ਦੇ ਵਿੱਚ ਕੋਈ ਡਾਊਟ ਹੋਇਆ, ਠੀਕ ਆ, ਇਸ ਚੀਜ਼ ਦੇ ਪ੍ਰਤੀ, ਤਾਂ ਮੈਨੂੰ ਪੁੱਛ ਲਿਓ, ਠੀਕ ਆ। ਮੈਂ ਤੁਹਾਡਾ ਅੱਜ ਹੀ ਮਤਲਬ ਹੁਣ ਜਦੋਂ ਵੀਡੀਓ ਅਪਲੋਡ ਹੋਣ ਤੋਂ ਬਾਅਦ ਤੁਸੀਂ ਕਮੈਂਟ ਕਰੋਗੇ, ਮੈਂ ਤੁਹਾਡਾ ਨਾਲ ਦੀ ਨਾਲ ਜਿਹੜਾ ਉਹ ਰਿਪਲਾਈ ਕਰ ਦੂੰਗਾ। ਤੇ ਸਾਰਿਆਂ ਨੂੰ ਮੇਰੇ ਵੱਲੋਂ ਬੈਸਟ ਆਫ ਲੱਕ। ਜਿਹੜੇ ਬੱਚੇ ਰਹਿ ਗਏ ਨੇ ਹਜੇ ਟ੍ਰਾਇਲ ਦੇਣ ਤੋਂ, ਠੀਕ ਆ, ਆਪਣਾ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਤੇ ਆ ਕੇ ਮੈਨੂੰ ਰਿਵਿਊ ਜ਼ਰੂਰ ਦਿਓ, ਠੀਕ ਆ, ਵੀ ਉੱਥੇ ਸਾਨੂੰ ਕਿੱਦਾਂ ਟਰੀਟ ਕੀਤਾ ਗਿਆ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।